ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੇਖੋ, ਇਹ ਸਾਰਿਆਂ ਨੂੰ ਦਿੱਕਤ ਹੁੰਦੀ ਹੈ ਵੀ ਹਰ ਇੱਕ ਚਾਹੁੰਦਾ ਵੀ ਮੈਂ ਅਮੀਰ ਹੋਵਾਂ, ਮੇਰੇ ਸਿਰ ਹਨਾ ਕਰਜ਼ਾ ਨਾ ਹੋਵੇ, ਮੈਂ ਕਿਸੇ ਦਾ ਕੁਝ ਦੇਣਾ ਨਾ ਹੋਵੇ, ਮੈਂ ਜੋ ਚਾਹਾਂ ਉਹ ਲੈ ਲਾਂ, ਉਹ ਪਾ ਲਾਂ ਹਨਾ। ਇਹ ਸਭ ਕੁਝ ਹੋਊਗਾ ਤਾਂ ਅਗਰ ਆਪਾਂ ਨੂੰ ਵਾਹਿਗੁਰੂ ਤੇ ਭਰੋਸਾ ਤੇ ਆਪਾਂ ਥੋੜੀ ਜਿਹੀ ਮਿਹਨਤ ਕਰਾਂਗੇ। ਸਭ ਤੋਂ ਪਹਿਲਾਂ ਅੱਜ ਮੈਂ ਤੁਹਾਨੂੰ ਜਿਹੜੀ ਇਹ ਦੱਸਣ ਲੱਗੀ ਆ ਨਾ, ਸਾਖੀ ਵੀ ਦੱਸੂੰਗੀ ਤੁਹਾਨੂੰ, ਇੱਕ ਮੈਂ ਤਰੀਕਾ ਵੀ ਦੱਸੂੰਗੀ ਜਿਹਦੇ ਨਾਲ ਤੁਸੀਂ ਆਪਦੇ ਜਿਹੜੇ ਮਨ ਕੇ ਅੱਕ ਚੁੱਕੇ ਹੋ ਨਾ ਵੀ ਮੈਨੂੰ ਲੱਗਦਾ ਵੀ ਮੈਂ ਜ਼ਿੰਦਗੀ ਦੇ ਵਿੱਚ ਗਰੀਬ ਆਇਆ ਤੇ ਗਰੀਬ ਹੀ ਚਲਿਆ ਜਾਊਂਗਾ, ਕਿਉਂਕਿ ਆਪਾਂ ਨੂੰ ਜਦੋਂ ਵਾਹਿਗੁਰੂ ਤੇ ਭਰੋਸਾ ਨਹੀਂ ਹੁੰਦਾ ਉਦੋਂ ਆਪਣੇ ਮਨ ਦੇ ਵਿੱਚ ਇਦਾਂ ਦੇ ਖਿਆਲ ਆਉਂਦੇ ਹੈਗੇ। ਤੇ ਮੈਂ ਤੁਹਾਨੂੰ ਅੱਜ ਇੱਕ ਬਾਬਾ ਜੀ ਹੈ ਨਾ, ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਉਹਨਾਂ ਨੇ ਇੱਕ ਵਾਰ ਸਾਖੀ ਸੁਣਾਈ ਸੀ, ਮੈਂ ਤੁਹਾਨੂੰ ਉਹਦੇ ਰੂਬਰੂ ਕਰਾਉਣੀ ਆ। ਵੈਸੇ ਇਹ ਸਾਡੇ ਗੁਆਂਢ ਦੇ ਵਿੱਚ ਹੱਡ ਬੀਤੀ ਵੀ ਹੈਗੀ, ਪਰ ਨਹੀਂ, ਪਰ ਮੈਂ ਤੁਹਾਨੂੰ ਉਹਨਾਂ ਦੀ ਸਾਖੀ ਹੀ ਰੂਬਰੂ ਸੁਣਾਉਂਗੀ। ਇੱਕ ਟਾਈਮ ਕਹਿੰਦੇ ਅਸੀਂ ਕਿਤੇ ਚਲੇ ਗਏ ਦੀਵਾਨ ਲਾਉਣ ਤੇ ਉੱਥੋਂ ਸਾਨੂੰ ਕੋਈ ਸੰਗਤ ਕਹਿੰਦੀ ਵੀ ਸਾਡੇ ਘਰ ਚੱਲੋ ਬਾਬਾ ਜੀ। ਤੇ ਬਾਬਾ ਜੀ ਉਹਨਾਂ ਦੇ ਘਰ ਗਏ। ਜਦੋਂ ਉਹਨਾਂ ਨੇ ਦੇਖਿਆ ਵੀ ਐਡੀ ਵੱਡੀ ਕੋਠੀ, ਬਹੁਤ ਜ਼ਿਆਦਾ ਵੱਡੀ ਕੋਠੀ ਤੇ ਇੰਨੀ ਸੋਹਣੀ ਤੇ ਅੰਦਰ 25-30 ਲੱਖ ਦੀ ਗੱਡੀ ਖੜੀ ਸੀ। ਤੇ ਬਾਬਾ ਜੀ ਕਹਿੰਦੇ ਵੀ ਮੈਂ ਆਖਿਆ ਵੀ ਗੁਰਸਿੱਖਾ ਵੀ ਤੇਰੇ ਕੋਲੇ ਜ਼ਮੀਨ ਕਿੰਨੀ ਆ? ਤੇ ਕਹਿੰਦੇ ਵੀ ਉਹ ਕਹਿੰਦਾ ਵੀ ਮੇਰੇ ਕੋਲੇ 5 5.5 ਕਿੱਲੇ ਜ਼ਮੀਨ ਦੇ ਨੇ। ਤੇ ਬਾਬਾ ਜੀ ਕਹਿੰਦੇ ਵੀ ਤੇਰਾ ਬੇਟਾ ਬਾਹਰ ਗਿਆ ਹੋਇਆ? ਤੇ ਉਹ ਕਹਿੰਦਾ, ਗੁਰਸਿੱਖ ਜਿਹੜਾ ਮੂਹਰੇ ਸੀਗਾ, ਉਹ ਕਹਿੰਦਾ ਵੀ ਨਹੀਂ, ਮੇਰਾ ਬੇਟਾ ਵੀ ਇੱਥੇ ਹੀ ਹੈ ਤੇ ਮੇਰੀ ਬੇਟੀ ਵੀ ਇੱਥੇ ਹੀ ਹੈ, ਇੰਡੀਆ ਦੇ ਵਿੱਚ ਹੀ ਨੇ, ਦੋਨੇ ਵਿਆਹੇ ਹੋਏ ਨੇ। ਤੇ ਬਾਬਾ ਜੀ ਕਹਿੰਦੇ ਵੀ ਦੇਖੋ, 5 5.5 ਕਿੱਲਿਆਂ ਦੀ ਤੇ ਉੱਤੇ ਤੂੰ ਹਨਾ 2 ਕਰੋੜ ਦੀ ਕੋਠੀ ਖੜੀ ਕਰ ਰੱਖੀ ਹੈ ਤੇ ਤੇਰੇ ਅੰਦਰ 25-30 ਲੱਖ ਦੀ ਗੱਡੀ ਖੜੀ ਹੈ, ਵੀ ਇਹ ਤਾਂ ਨਹੀਂ ਹੋ ਸਕਦਾ, ਤੇਰੀ ਕਮਾਈ ਫਿਰ ਕੋਈ ਹੋਰ ਹੈ। ਉਹ ਕਹਿੰਦੇ ਵੀ ਉਹਦੀ ਅੱਖਾਂ 'ਚੋਂ ਹੰਝੂ ਆਉਣ ਲੱਗ ਗਏ ਤੇ ਉਹ ਕਹਿੰਦੇ ਵੀ ਸਹੀ ਗੱਲ ਹੈ ਬਾਬਾ ਜੀ, ਵੀ ਇਹ ਸਾਰਾ ਕੁਝ ਮੇਰਾ ਨਹੀਂ ਹੈਗਾ, ਵੀ ਜਿਹੜੀ ਸੱਚਾਈ ਹੈ ਮੈਂ ਉਹ ਤੁਹਾਨੂੰ ਦੱਸ ਦਾਂਗਾ ਵੀ ਕੀ ਹੈਗੀ। ਤੇ ਇਸ ਤਰੀਕੇ ਨਾਲ ਹਨਾ ਬਾਬਾ ਜੀ ਨੂੰ ਉਹਨੇ ਆਪਣੇ ਅੰਦਰ ਬਿਠਾਇਆ। ਜਦੋਂ ਬਾਬਾ ਜੀ ਕਹਿੰਦੇ ਅਸੀਂ ਅੰਦਰ ਗਏ ਤੇ ਦੇਖਿਆ ਉਹਦੀ ਜਿਹੜੀ ਕੋਠੀ ਸੀ ਵੀ ਦੇਖ ਕੇ ਭੁੱਖ ਲਹਿੰਦੀ ਸੀ, ਜਿਵੇਂ ਆਪਾਂ ਕਹਿ ਦਿੰਦੇ ਆ। ਤੇ ਉਹ ਗੁਰਸਿੱਖ ਸੀਗਾ ਜਿਹੜਾ, ਉਹ ਰੋਣ ਲੱਗਿਆ। ਉਹਨੇ ਨਾ ਇੱਕ ਬਹੁਤ ਵੱਡੀ ਗੁਰੂ ਅਮਰਦਾਸ ਜੀ ਦੀ ਤਸਵੀਰ ਲਾਈ ਹੋਈ ਸੀ ਬਹੁਤ ਵੱਡੀ ਕਰਕੇ। ਤੇ ਉਹਨੇ ਫਿਰ ਆਪਣੀ ਹੱਡ ਬੀਤੀ ਦੱਸੀ। ਕਹਿੰਦੇ ਮੇਰਾ ਇੱਕ ਮੁੰਡਾ ਸੀਗਾ, ਕਹਿੰਦੇ ਉਹ ਬਾਹਰ ਚਲਿਆ ਗਿਆ ਸੀਗਾ ਤੇ ਉੱਥੇ ਜਾ ਕੇ ਉਹ ਫਸ ਗਿਆ, 2 ਨੰਬਰ ਦੇ ਵਿੱਚ ਉਹ ਚਲਿਆ ਗਿਆ, ਕਹਿੰਦੇ ਡੌਂਕੀ ਲਗਾ ਕੇ ਜਿੱਦਾਂ ਕਿ ਜਾਂਦੇ ਆ। ਤੇ 25-30 ਲੱਖ ਰੁਪਇਆ ਤਾਂ ਕਹਿੰਦੇ ਪਹਿਲਾਂ ਮੈਂ ਉਹਨੂੰ ਦਿੱਤਾ 20, ਫਿਰ ਦਾ 5-7 ਲੱਖ ਮੇਰਾ ਬਾਅਦ ਦੇ ਵਿੱਚ ਉਹਨੂੰ ਛੁਡਾਉਣ ਤੇ ਉਹਨੂੰ ਇੱਥੇ ਲਿਆਉਣ ਤੇ ਲੱਗ ਗਿਆ। ਇਸ ਤਰੀਕੇ ਨਾਲ ਹਨਾ ਕਰਦੇ ਕਰਾਉਂਦੇ ਕਹਿੰਦੇ ਵੀ ਮੈਂ ਬਹੁਤ ਡਿਪਰੈਸ਼ਨ 'ਚ ਚਲੇ ਗਿਆ। ਉਧਰੋਂ ਮੇਰੀ ਧੀ ਵਿਆਹੁਣ ਵਾਲੀ ਸੀ, ਉਹਦਾ ਵਿਆਹ ਕਰਨਾ ਸੀਗਾ, ਵੀ ਮੈਨੂੰ ਕੁਝ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਮੈਂ ਕੀ ਕਰਾਂ, ਕਿਵੇਂ ਕਰਾਂ। ਤੇ ਹਰ ਟਾਈਮ ਮੈਂ ਉਹ ਕਰਨਾ। ਇਹ ਕਹਿੰਦੇ ਇੱਕ ਦਿਨ ਮੇਰੇ ਮਨ ਦੇ ਵਿੱਚ ਇੰਨੇ ਬੁਰੇ ਖਿਆਲ ਆਉਣ ਲੱਗ ਗਏ, ਕਿਉਂਕਿ ਰੋਟੀ ਤੋਂ ਵੀ ਤਰਸ ਗਿਆ ਸੀ ਹਨਾ, 5-4 ਕਿੱਲਿਆਂ ਵਾਲਾ ਬੰਦਾ ਨਾ ਕੀ ਕਮਾਈ ਕਰ ਲੂਗਾ, ਅੱਜ ਕੱਲ ਤੁਹਾਨੂੰ ਪਤਾ ਹੀ ਆ। ਤੇ ਕਹਿੰਦੇ ਉਹ ਕਹਿੰਦਾ ਵੀ ਇੱਕ ਦਿਨ ਮੇਰਾ ਅਜਿਹਾ ਮਨ ਕਰਿਆ ਵੀ ਮੈਂ ਕੁਝ ਨਹੀਂ ਕਰ ਸਕਦਾ, ਕਿਉਂਕਿ ਹੁਣ ਇੰਨਾ ਕਰਜ਼ਾ ਸਿਰ ਚੜ ਗਿਆ ਹੈ ਵੀ ਮੈਂ ਬੱਚਿਆਂ ਨੂੰ ਵੀ ਕੀ ਕਰੂੰਗਾ, ਨਾ ਤਾਂ ਮੈਂ ਆਪਦੀ ਧੀ ਨੂੰ ਵਿਆਹੁਣ ਜੋਗਾ ਤੇ ਨਾ ਵੀ ਮੈਂ ਆਖਿਆ ਵੀ ਮੈਂ ਕੁਝ ਖਾ ਕੇ ਹਨਾ ਮਰ ਜਾਣਾ। ਕਹਿੰਦੇ ਮੈਂ ਗੋਲੀਆਂ ਖਰੀਦ ਲਿਆਇਆ, ਕੋਲੇ ਰੱਖ ਲਈਆਂ। ਕਹਿੰਦੇ ਮੈਂ ਆਖਿਆ ਵੀ ਚਲੋ ਹੁਣ ਜ਼ਿੰਦਗੀ ਤੋਂ ਜਾਣਾ ਤਾਂ ਹੈਗਾ, ਮੈਂ ਕਿਸੇ ਨੂੰ ਨਹੀਂ ਦੱਸਿਆ ਕੋਈ ਗੱਲਬਾਤ।
ਕਹਿੰਦੇ ਵੀ ਮੈਂ ਦਰਬਾਰ ਸਾਹਿਬ ਚਲਿਆ ਗਿਆ। ਦਰਬਾਰ ਸਾਹਿਬ ਜਾ ਕੇ ਮੈਂ ਦੇਗ ਕਰਵਾਈ, ਮੱਥਾ ਟੇਕਿਆ ਤੇ ਗੁਰੂ ਸਾਹਿਬ ਨੂੰ ਮੈਂ ਕਿਹਾ ਵੀ ਗੁਰੂ ਸਾਹਿਬ ਜੀ, ਦੇਖੋ ਹੁਣ ਤੁਸੀਂ ਤਾਂ ਸਭ ਜਾਣੀ ਜਾਣ ਓ, ਵੀ ਹੁਣ ਮੈਂ ਅੱਕ ਚੁੱਕਿਆ ਵੀ ਮੈਂ ਆਪਣੇ ਬੱਚਿਆਂ ਨੂੰ ਨਹੀਂ ਪਾਲ ਸਕਦਾ, ਕਿਉਂਕਿ ਮੈਂ ਆਪਣੇ ਬੱਚੇ ਨੂੰ ਵੀ ਨਹੀਂ ਕੁਛ ਕਰ ਸਕਦਾ, ਆਪਣੀ ਬੇਟੀ ਨੂੰ ਵੀ ਨਹੀਂ ਵਿਆਹ ਸਕਦਾ, ਕਿਉਂਕਿ ਮੇਰੇ ਸਿਰ ਕਰਜ਼ਾ ਹੀ ਦੇਖੋ 50 ਲੱਖ ਦਾ ਕਰਜ਼ਾ ਵਿਚਾਰੇ ਦੇ ਸਿਰ ਹੋ ਗਿਆ। ਤਾਂ ਦੇਖੋ ਬਹੁਤ ਨਾ ਉਹਨੂੰ ਔਖਾ ਹੋ ਗਿਆ। ਕਹਿੰਦੇ ਮੈਂ ਦੇਗ ਸਜਾ ਕੇ ਅਰਦਾਸ ਕਰਕੇ ਜਦੋਂ ਵਾਪਸ ਆਉਣ ਲੱਗਿਆ ਤੇ ਮੈਂ ਪਿੰਡਾਂ ਵਾਲੀ ਬੱਸ ਫੜੀ ਮੋਰਿੰਡੇ ਤੋਂ। ਕਹਿੰਦੇ ਉਹਦਾ ਪਿੰਡ ਉਧਰ ਵੱਲ ਹੀ ਸੀਗਾ। ਤੇ ਉਹ ਕਹਿੰਦਾ ਵੀ ਮੇਰੇ ਮਨ ਦੇ ਵਿੱਚ ਉੱਥੋਂ ਹੀ ਖਿਆਲ ਆਉਣ ਲੱਗ ਰਿਹਾ ਸੀ। ਬਸ ਮੈਂ ਹੀ ਕਿਹਾ ਵੀ ਗੁਰੂ ਸਾਹਿਬ ਜੀ, ਮੇਰੇ ਬੱਚਿਆਂ ਦੇ ਹੁਣ ਤੁਸੀਂ ਰਖਵਾਲੇ ਹੋ, ਤੁਸੀਂ ਉਹਨਾਂ ਦੀ ਰਾਖੀ ਕਰਿਓ, ਕਿਉਂਕਿ ਮੈਂ ਹੁਣ ਦੁਨੀਆ ਤੋਂ ਜਾਣਾ ਹੈਗਾ ਤੇ ਮੈਂ ਕਿਸੇ ਨੂੰ ਦੱਸਣਾ ਨਹੀਂ ਹੈਗਾ। ਤੇ ਕਹਿੰਦੇ ਮੈਂ ਸੋਚਿਆ ਵੀ ਮੈਂ ਘਰ ਦੇ ਕੋਲੇ ਜਾ ਕੇ ਹੀ ਨਾ ਇਹਨਾਂ ਨੂੰ ਖਾਊਂਗਾ, ਕਿਉਂਕਿ ਵੀ ਮੈਂ ਪਰਾਂ ਉਰਾਂ ਖਾਊਂਗਾ ਤਾਂ ਮੇਰੇ ਬੱਚਿਆਂ ਨੂੰ ਨਾ ਮੇਰੀ ਲਾਸ਼ ਮਿਲਣੀ ਹੈ, ਨਾ ਕੁਛ ਪਤਾ ਲੱਗਣਾ, ਨਾਲੇ ਊਂ ਰੁਲਣਗੇ। ਤੇ ਐਂ ਕਰਾਉਂਦੇ ਗਏ, ਕਹਿੰਦੇ ਮੈਂ ਬੱਸ ਦੇ ਵਿੱਚ ਬੈਠਿਆ ਤੇ ਬੱਸ ਦੇ ਵਿੱਚ ਕਹਿੰਦੇ ਇੱਕ ਝੋਲਾ ਬਾਂਹ ਦੇ ਵਿੱਚ ਪਾਇਆ ਹੋਇਆ ਇੱਕ ਬੰਦਾ ਚੜ੍ਹ ਗਿਆ ਤੇ ਉਹ ਮੈਨੂੰ ਕਹਿੰਦਾ ਵੀ ਗੁਰਸਿੱਖਾ, ਤੂੰ ਲਾਟਰੀ ਲੈ ਲੈ। ਕਹਿੰਦਾ ਮੈਂ ਆਖਿਆ ਵੀ ਨਹੀਂ, ਵੀ ਵਗ ਜਾ ਤੂੰ, ਵੀ ਮੈਂ ਨਹੀਂ ਕੁਛ ਲੈਣਾ। ਕਹਿੰਦੇ ਉਹ ਫੇਰ ਮੈਨੂੰ ਕਹਿੰਦਾ ਵੀ ਤੂੰ ਲਾਟਰੀ ਲੈ ਲੈ। ਤੇ ਉਹ ਕਹਿੰਦਾ ਵੀ ਮੇਰਾ ਮਨ ਪਹਿਲਾਂ ਹੀ ਦੁਖੀ ਸੀਗਾ ਹਨਾ, ਜਦੋਂ ਉਹਨੇ ਮੈਨੂੰ ਤੀਜੇ ਵਾਰੀ ਕਿਹਾ, ਕਿਉਂਕਿ ਦੇਖੋ ਮੈਂ ਅਕਸਰ ਤੁਹਾਨੂੰ ਵੀਡੀਓ ਦੇ ਵਿੱਚ ਕਹਿਣੀ ਹੁੰਦੀ ਆ ਵੀ ਤਿੰਨ ਵਚਨ ਹੁੰਦੇ ਨੇ ਜਿਹੜੇ ਹਨਾ, ਜਦੋਂ ਆਪਾਂ ਤੀਜਾ ਵਚਨ ਮੋੜ ਦਿੰਦੇ ਆ ਤਾਂ ਸਮਝ ਲਓ ਵੀ ਤੁਸੀਂ ਗੁਰੂ ਸਾਹਿਬਾਂ ਤੋਂ ਬੇਮੁਖ ਹੋ ਗਏ ਹੋ। ਚਾਹੇ ਚੰਗਾ ਚਾਹੇ ਮਾੜਾ, ਜਦੋਂ ਕੋਈ ਤੀਜੀ ਵਾਰੀ ਤੁਹਾਨੂੰ ਕੋਈ ਬਚਨ ਕਰਦਾ ਤਾਂ ਜ਼ਰੂਰ ਮੰਨਿਆ ਕਰੋ। ਤੇ ਜਦੋਂ ਉਹਨੇ ਤੀਸਰੀ ਵਾਰੀ ਕਿਹਾ, ਕਹਿੰਦੇ ਵੀ ਲੈ ਲੈ, ਕਹਿੰਦੇ ਤੇਰੇ ਕੰਮ ਆਊਗੀ। ਤੇ ਕਹਿੰਦੇ ਮੈਂ ਆਖਿਆ ਵੀ ਨਹੀਂ, ਤੂੰ ਵਗ ਜਾ ਪਰਾਂ। ਕਹਿੰਦੇ ਮੈਂ ਉਹਨੂੰ ਧੱਕਾ ਮਾਰਿਆ ਵੀ ਤੂੰ ਜਾ, ਮੇਰਾ ਕਿਉਂ ਮਨ ਪਹਿਲਾਂ ਹੀ ਦੁਖੀ ਸੀਗਾ। ਕਹਿੰਦੇ ਮੈਂ ਆਖਿਆ ਵੀ ਮੇਰੇ ਕੋਲ ਨਹੀਂ ਕੁਛ ਹੈਗਾ, ਤੂੰ ਵਗ ਜਾ। ਕਹਿੰਦੇ ਉਹ ਜੋ ਬੱਸ ਨੇ, ਮਤਲਬ ਕਿ ਕੰਡਕਟਰ ਨੇ ਸੀਟੀ ਮਾਰਤੀ ਤੇ ਬੱਸ ਚੱਲ ਪਈ। ਤੇ ਉਸਨੇ ਨਾ ਜਿਹੜੀ ਲਾਟਰੀ ਵਾਲੀ ਟਿਕਟ ਸੀਗੀ ਉਹ ਪਾੜੀ, ਪਾੜ ਕੇ ਕਹਿੰਦੇ ਮੇਰੀ ਜੇਬ 'ਚ ਧੱਕੇ ਨਾਲ ਹੀ ਪਾਤੀ। ਕਹਿੰਦੇ ਕਹਿੰਦਾ, ਜੇ ਨਿਕਲ ਆਈ ਗੁਰਸਿੱਖਾ ਤਾਂ ਮੇਰੇ ਪੈਸੇ ਦੇ ਦੀਂ, ਨਹੀਂ ਤੂੰ ਰਹਿਣ ਦੀਂ। ਕਹਿੰਦੇ ਕਹਿ ਕੇ ਉਹ ਨੀਚੇ ਉਤਰ ਗਿਆ। ਕਹਿੰਦੇ ਮੈਂ ਦੇਖਿਆ ਵੀ ਮੇਰੇ ਕੋਲੇ ਤੂੰ ਕਿੱਥੋਂ, ਨਾ ਨੰਬਰ ਨਾ ਕੁਛ ਹੋਰ। ਕਹਿੰਦੇ ਮੈਂ ਫਿਰ ਵੀ ਚਲੋ ਗੁਰੂ ਸਾਹਿਬਾਂ ਕੋਲੋਂ ਆਇਆ ਸੀ ਨਾ, ਗੁਰੂ ਸਾਹਿਬਾਂ ਨੇ ਥੋੜ੍ਹਾ ਜਿਹਾ ਮਨ ਪ੍ਰੇਰਿਆ, ਕਹਿੰਦੇ ਬੱਸ ਚੱਲ ਪਈ। ਤੇ ਅੱਗੇ ਥੋੜ੍ਹਾ ਜਿਹਾ ਮੈਂ ਗਿਆ ਜਦੋਂ, ਕਹਿੰਦੇ ਮੈਂ ਜਾ ਕੇ ਦੇਖਿਆ, ਮਨ ਨੂੰ ਕਹਿੰਦੇ ਮੈਨੂੰ ਅੰਦਰੋਂ ਐਂ ਲੱਗਿਆ ਵੀ ਜਿਹੜਾ ਇਹ ਲਾਟਰੀ ਹੈ ਵੀ ਇਹ ਗੁਰੂ ਸਾਹਿਬਾਂ ਦਾ ਕੋਈ ਸੰਕੇਤ ਹੈ ਮੇਰੇ ਵਾਸਤੇ। ਐਂ ਕਰਦੇ ਕਰਾਉਂਦੇ ਕਹਿੰਦੇ ਮੈਂ ਆਪਦੇ ਘਰ ਚਲਿਆ ਗਿਆ। ਘਰ ਚੱਲ ਕੇ ਕਹਿੰਦੇ ਮੈਂ ਆਖਿਆ ਵੀ ਦੋ ਦਿਨ ਵੀ ਨਹੀਂ, ਚਲੋ ਵੀ ਮੈਂ ਦੇਖਦਾ, ਵੀ ਮੈਂ ਮਰਨ ਦਾ ਕਹਿੰਦੇ ਜਿਹੜਾ ਪਲਾਨ ਸੀਗਾ ਉਹ ਕੈਂਸਲ ਕਰਤਾ। ਐਂ ਕਰਦੇ ਕਰਾਉਂਦੇ ਕਹਿੰਦੇ ਦੋ ਦਿਨ ਲੰਘ ਗਏ। ਕਹਿੰਦੇ ਮੈਂ ਤੀਜੇ ਦਿਨ ਫੇਰ ਉੱਥੇ ਮੋਰਿੰਡੇ ਗਿਆ। ਕਹਿੰਦੇ ਮੈਂ ਆਖਿਆ ਵੀ ਇੱਥੇ ਮੈਨੂੰ ਇੱਕ ਲਾਟਰੀ ਵਾਲਾ ਮਿਲਿਆ ਸੀਗਾ ਤੇ ਮੈਨੂੰ ਇੱਕ ਦੋ ਬੰਦਿਆਂ ਤੋਂ ਪਤਾ ਲੱਗਿਆ, ਉਹ ਕਹਿੰਦੇ ਵੀ ਨਹੀਂ, ਸਾਨੂੰ ਨਹੀਂ ਪਤਾ। ਫੇਰ ਜਾ ਕੇ ਕਹਿੰਦੇ ਇੱਕ ਜਣੇ ਨੂੰ ਮੈਂ ਪੁੱਛਿਆ ਤੇ ਉਹ ਕਹਿੰਦਾ ਵੀ ਅੱਗੇ ਜਾ ਕੇ ਤੀਜੀ ਦੁਕਾਨ ਹੈ ਵੀ ਉਹ ਲਾਟਰੀਆਂ ਪਾਉਂਦਾ, ਵੀ ਤੁਸੀਂ ਹਨਾ ਉੱਥੇ ਜਾ ਕੇ ਪੁੱਛੋ ਵੀ ਇਹ ਕਿਹਨੇ ਵੀ ਉਹ ਕਰੀ ਹੈਗੀ। ਤੇ ਜਦੋਂ ਕਹਿੰਦਾ ਮੈਂ ਉਹ ਦੁਕਾਨਦਾਰ ਕੋਲੇ ਗਿਆ, ਕਹਿੰਦੇ ਉਹ ਦੁਕਾਨਦਾਰ ਕਹਿੰਦਾ ਵੀ ਤੁਸੀਂ ਬਹਿ ਜਾਓ, ਮੈਂ ਦੱਸ ਦਾਂਗਾ। ਜਦੋਂ ਉਹਨੇ ਦੇਖੀ, ਉਹ ਕਹਿੰਦਾ ਵੀ ਇਹ ਮੰਗਲਵਾਰ ਨੂੰ ਲਾਟਰੀ ਨਿਕਲੂਗੀ, ਵੀ ਇਹ ਮੰਗਲਵਾਰ ਨੂੰ ਨਿਕਲਦੀ ਹੈ ਲਾਟਰੀ, ਕੋਈ ਮੰਥਲੀ ਲਾਟਰੀ ਹੈਗੀ ਸੀਗੀ। ਕਹਿੰਦੇ ਵੀ ਤੁਸੀਂ ਉਸ ਦਿਨ ਆ ਜਿਓ। ਕਹਿੰਦੇ ਅਸੀਂ 3-4 ਦਿਨ ਰਹਿੰਦੇ ਸੀ ਮੰਗਲਵਾਰ 'ਚ। ਕਹਿੰਦੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਹੈ ਨਾ, ਜਿੱਥੇ ਇੰਨਾ ਕਸ਼ਟ ਕੱਟ ਲਿਆ ਵੀ ਮੰਗਲਵਾਰ ਨੂੰ ਆਪਾਂ ਚੱਲਾਂਗੇ। ਕਹਿੰਦੇ ਮੈਂ ਆਪਣੇ ਇੱਕ ਦੋਸਤ ਨੂੰ ਲੈਤਾ ਨਾਲ ਤੇ ਅਸੀਂ ਮੰਗਲਵਾਰ ਨੂੰ ਉਸੇ ਦੁਕਾਨ ਤੇ ਚਲੇ ਗਏ। ਉਹ ਦੁਕਾਨਦਾਰ ਪਹਿਲਾਂ ਲਾਟਰੀਆਂ ਦੇ ਕੁਝ ਨੰਬਰ ਮਿਲਾ ਰਿਹਾ ਸੀਗਾ ਤੇ ਜਦੋਂ ਕਹਿੰਦਾ ਸਾਨੂੰ ਕਹਿੰਦਾ ਵੀ ਲਿਆਓ ਵੀ ਮੈਂ ਤੁਹਾਡੀ ਲਾਟਰੀ ਦਾ ਵੀ ਹਨਾ ਨੰਬਰ ਮਿਲਾ ਦਿੰਨਾ।
ਕਹਿੰਦੇ ਵੀ ਮੈਂ ਤੁਹਾਡੀ ਲਾਟਰੀ ਦਾ ਵੀ ਹੈ ਨਾ ਨੰਬਰ ਮਿਲਾ ਦਿੰਨਾ। ਤੇ ਜਦੋਂ ਕਹਿੰਦੇ ਉਹਨੇ ਸਾਡੀ ਲਾਟਰੀ ਦਾ ਨੰਬਰ ਮਿਲਾਇਆ ਤੇ ਉਹ ਦੇਖੀ ਗਿਆ, ਦੇਖੀ ਗਿਆ, ਦੇਖਦੇ ਹੋਏ ਉਹ ਕਹਿੰਦਾ ਵੀ ਸਾਨੂੰ ਵੀ ਤੁਸੀਂ ਪਾਣੀ ਪੀ ਲਓ। ਕਹਿੰਦੇ ਅਸੀਂ ਆਖਿਆ ਵੀ ਕੀ ਗੱਲ ਕੀ ਹੋ ਗਈ? ਕਹਿੰਦਾ ਵੀ ਨਹੀਂ, ਤੁਸੀਂ ਪਾਣੀ ਪੂਣੀ ਪੀ ਲਓ। ਤੇ ਫੇਰ ਕਹਿੰਦਾ ਜਦੋਂ ਉਹਨੇ ਤੀਜੀ ਵਾਰੀ ਨੰਬਰ ਦੇਖਿਆ, ਸਮਾਰ ਕੇ ਮਿਲਾਇਆ, ਕਹਿੰਦੇ ਸਾਨੂੰ ਕਹਿੰਦਾ, ਗੁਰਸਿੱਖੋ, ਤੁਹਾਡੀ ਤਾਂ 2 ਕਰੋੜ ਦੀ ਲਾਟਰੀ ਨਿਕਲੀ। ਕਹਿੰਦੇ ਵੀ ਉਸ ਟਾਈਮ ਵੀ ਮੈਨੂੰ ਖੁਦ ਤੇ ਵੀ ਯਕੀਨ ਨਹੀਂ ਆ ਰਿਹਾ ਸੀਗਾ ਤੇ ਮੈਂ ਉਹ ਲਾਟਰੀ ਵਾਲੇ ਤੇ ਵੀ ਯਕੀਨ ਨਹੀਂ ਕਰ ਰਿਹਾ ਸੀਗਾ। ਤੇ ਉਸ ਟਾਈਮ ਵੀ ਇਹ ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਬਹੁਤ ਸਾਖੀਆਂ ਸੁਣਾਈਆਂ ਨੇ ਵੀ ਜਦੋਂ ਆਪਾਂ ਹਨਾ ਸਾਰੇ ਪਾਸਿਓਂ ਛੱਡ ਕੇ ਗੁਰੂ ਸਾਹਿਬਾਂ ਦੇ ਪਰਨੇ ਪੈਂਦੇ, ਤੇ ਜਦੋਂ ਕਹਿੰਦਾ ਵੀ ਮੈਨੂੰ ਯਕੀਨ ਨਾ ਆਵੇ ਵੀ ਮੈਂ ਆਪਣੇ ਆਪ ਨੂੰ ਬਹੁਤ ਔਖਾ ਸੰਭਾਲਿਆ, ਤੇ ਫਿਰ ਕਹਿੰਦੇ ਮੈਂ ਮਨ ਦੇ ਵਿੱਚ ਗੁਰੂ ਰਾਮਦਾਸ ਜੀ ਨੂੰ ਬਹੁਤ ਯਾਦ ਕੀਤਾ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ। ਕਹਿੰਦਾ ਵੀ ਮੈਂ ਯਕੀਨ ਨਹੀਂ ਆ ਰਿਹਾ ਸੀਗਾ ਵੀ ਵਾਹਿਗੁਰੂ ਨੇ ਖੁਦ ਆ ਕੇ ਹਨਾ ਮੇਰੀ ਮਦਦ ਕੀਤੀ ਹੈਗੀ। ਦੇਖੋ, ਮੈਂ ਤੁਹਾਨੂੰ ਤਾਂਹੀਓ ਕਹਿੰਦੀ ਹੁੰਦੀ ਆ ਵੀ ਆਪਾਂ ਜਿਹੜੇ ਬਾਬਿਆਂ ਕੋਲੇ, ਪਖੰਡੀਆਂ ਕੋਲੇ, ਸਾਧਾਂ ਕੋਲੇ ਜਾਂਦੇ ਆਗੇ ਹਨਾ, ਉੱਥੇ ਕੁਛ ਨਹੀਂ ਹੈਗਾ। ਜਦੋਂ ਸੱਚੇ ਦੇ ਲੜ ਲੱਗੋਗੇ, ਕਹਿੰਦੇ ਜਦੋਂ ਮੰਗਤਾ ਆਪਣੇ ਬਾਰ ਦੇ ਵਿੱਚ ਆ ਕੇ ਖੜ ਜਾਂਦਾ ਨਾ, ਜਿਹੜਾ ਉਹ ਕਹੀ ਜਾਂਦਾ ਮੈਨੂੰ ਪਾ ਦਿਓ ਕੁਛ, ਆਪਾਂ ਝਿੜਕ ਦਿੰਨੇ ਆ। ਫੇਰ ਉਹ ਕਹਿੰਦਾ ਵੀ ਥੋੜਾ ਜਿਹਾ ਪਾ ਦਿਓ, ਆਪਾਂ ਝਿੜਕ ਦਿੰਨੇ ਆ। ਜਿਹੜਾ ਮੰਗਤਾ ਉੱਥੇ ਖੜਾ ਹੀ ਰਹਿੰਦਾ, ਉਹ ਕਹੀ ਜਾਂਦਾ ਵੀ ਥੋੜਾ ਜਿਹਾ ਦੇ ਦਿਓ, ਥੋੜਾ ਜਿਹਾ ਦੇ ਦਿਓ। ਆਪਾਂ ਅੱਕ ਕੇ ਚਾਹੇ ਗੁੱਸੇ 'ਚ ਹੀ ਦੇ ਦਈਏ, ਆਪਾਂ ਕਹਿ ਦਿੰਦੇ ਆ ਵੀ ਲੈ ਫੜ, ਲੈ ਜਾ, ਵਗ ਜਾ। ਵੀ ਆਪਾਂ ਨੂੰ ਤੇ ਤਰਸ ਵੀ ਆ ਜਾਂਦਾ, ਕਈ ਵਾਰੀ ਆਪਾਂ ਗੁੱਸੇ ਦੇ ਵਿੱਚ ਵੀ ਦੇ ਦਿੰਦੇ ਹਾਂ ਹਨਾ। ਕਹਿੰਦੇ ਜਦੋਂ ਮੰਗਣਾ ਹੈ ਨਾ ਗੁਰੂ ਸਾਹਿਬਾਂ ਤੋਂ, ਤਾਂ ਝੋਲੀ ਅੱਡ ਕੇ ਇਸ ਤਰੀਕੇ ਨਾਲ ਮੰਗਤਿਆਂ ਵਾਂਗੂ ਮੰਗੋ, ਕਿਉਂਕਿ ਤੁਹਾਨੂੰ ਪਤਾ ਹੈ ਵੀ ਜਿਹੜਾ ਆਪਣਾ ਗੁਰੂ ਹੈ ਉਹ ਬਹੁਤ ਦਿਆਲੂ ਆ, ਉਹ ਆਪਣੇ ਜਿਹੜੇ ਮਾੜੇ ਕਰਮ ਨੇ ਉਹਨਾਂ ਨੂੰ ਵੀ ਕੱਟ ਦਿੰਦਾ ਹੈ। ਤੇ ਬਾਕੀ ਮੈਂ ਤੁਹਾਨੂੰ ਹਨਾ ਜਿੱਦਾਂ ਕਿ ਹਮੇਸ਼ਾ ਦੱਸਦੀ ਹੁੰਦੀ ਆ ਵੀ ਜਿਹਨੇ ਵੀ ਆਪਦੇ ਘਰ ਚੋਂ ਗਰੀਬੀ, ਨਸ਼ਾ ਤੇ ਕਰਜ਼ੇ ਤੋਂ ਮੁਕਤ ਹੋਣਾ, ਸਭ ਤੋਂ ਪਹਿਲਾਂ ਅਰਦਾਸ ਕਰਕੇ ਦੇਗ ਸਜਾ ਕੇ ਆਨੰਦ ਸਾਹਿਬ ਦਾ ਪਾਠ, ਚੌਪਈ ਸਾਹਿਬ ਦਾ ਪਾਠ, ਜਪਜੀ ਸਾਹਿਬ ਦਾ ਪਾਠ ਕਰਕੇ ਤੁਸੀਂ ਗੁਰੂ ਘਰ ਜਾਣਾ ਹੈ, ਅਰਦਾਸ ਕਰਨੀ ਹੈ ਤੇ ਵਾਹਿਗੁਰੂ ਜੀ ਨੂੰ ਬੇਨਤੀਆਂ ਕਰਨੀਆਂ ਨੇ ਵਾਰ-ਵਾਰ, ਵਾਰ-ਵਾਰ, ਕਿਉਂਕਿ ਮੇਰਾ ਵੈਦ ਗੁਰੂ ਗੋਬਿੰਦਾ। ਕਿਉਂਕਿ ਇਦਾਂ ਦੀਆਂ ਤੁਹਾਨੂੰ ਬਹੁਤ ਜ਼ਿਆਦਾ ਉਦਾਹਰਨਾਂ ਮਿਲ ਜਾਣਗੀਆਂ ਹਨਾ। ਮੇਰੀਆਂ ਆਪਦੀਆਂ ਵੀ ਕੁਝ ਹੱਡ ਬੀਤੀਆਂ ਨੇ, ਮੈਂ ਤੁਹਾਨੂੰ ਹਨਾ ਉਹ ਕਿਸੇ ਦਿਨ ਫੇਰ ਸਾਖੀ ਸੁਣਾਉਂਗੀ, ਕਿਉਂਕਿ ਜ਼ਿਆਦਾ ਫਿਰ ਵੀਡੀਓ ਲੰਬੀ ਹੋ ਜੂਗੀ। ਕਿਉਂਕਿ ਜਦੋਂ ਮੇਰੀ ਮੰਗਣੀ ਹੋਈ ਸੀਗੀ ਹਨਾ, ਜਦੋਂ ਮੈਂ ਆਪਣੇ ਸਹੁਰੇ ਘਰ ਆਈ ਸੀਗੀ, ਤਾਂ ਉਸ ਟਾਈਮ ਸਾਡੀ ਕੀ ਸਥਿਤੀ ਸੀ ਤੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਕੀ ਸਥਿਤੀ ਹੈਗੀ। ਦੇਖੋ, ਇਹ ਇਹੀ ਆ, ਕਹਿੰਦੇ ਇੱਕ ਦਾ ਹੋ ਕੇ ਬਹਿ ਜਾ, ਤੈਨੂੰ ਸਭ ਕੁਝ ਮਿਲ ਜੂਗਾ ਹਨਾ। ਦਰ ਦਰ ਦੀਆਂ ਠੋਕਰਾਂ ਛੱਡ ਦੋ ਤੇ ਬਸ ਇਹੀ ਕਿਹਾ ਕਰੋ, ਮੈਂ ਸਭ ਦਾ ਹੋ ਕੇ ਦੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ। ਮੈਂ ਸਭ ਦਾ ਹੋ ਕੇ ਦੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ। ਤੁਸੀਂ ਭੈਣ ਭਰਾਵਾਂ, ਮਾਂ ਬਾਪ, ਪਤੀ ਪਤਨੀ ਸਾਰਿਆਂ ਦਾ ਦੇਖ ਚੁੱਕੇ ਹੋ ਵੀ ਕੀ ਇਦਾਂ ਭਰੋਸਾ, ਕੀ ਗੱਲਬਾਤ ਹੈ, ਹਨਾ। ਕਹਿੰਦੇ ਸਾਧੂ ਮੋਇਆਂ ਤੋਂ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਇੱਕ ਵਾਰੀ ਗੁਰੂ ਸਾਹਿਬ ਤੇ ਭਰੋਸਾ ਕਰਕੇ ਦੇਖਿਓ, ਤੁਹਾਡੇ ਬੇੜੇ ਕਿਵੇਂ ਪਾਰ ਹੋਣਗੇ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਦੇਖੋ, ਮੇਰਾ ਮਕਸਦ ਇਹੀ ਹੁੰਦਾ ਨਾ ਵੀ ਵੱਧੋ ਵੱਧ ਆਪਣੀ ਗੁਰੂ ਸਾਹਿਬਾਂ ਨਾਲ ਤੁਸੀਂ ਜੁੜੋ ਤੇ ਉੱਥੋਂ ਝੋਲੀਆਂ ਭਰੋ, ਕਿਉਂਕਿ ਪਖੰਡ ਬਹੁਤ ਵੱਧ ਚੁੱਕਿਆ ਹੈਗਾ, ਪੈਰ ਪੈਰ ਤੇ ਤੁਹਾਨੂੰ ਪਖੰਡੀ ਮਿਲ ਜਾਣਗੇ। ਤਾਂ ਆਪਣੇ ਚੈਨਲ ਦਾ ਨਾਮ Maa ka pyar or vlogs ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮਿਲਾਂਗੇ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।